Punjabi Crowd channel ਤੇ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਹਾਜ਼ਰ ਹੋਇਆ ਪੰਜਾਬੀ ਇੰਡਸਟਰੀ ਨਾਲ ਜੁੜੀ ਇੱਕ ਹੋਰ ਵੱਡੀ ਅਪਡੇਟ ਲੈ ਕੇ। ਦੱਸ ਦਈਏ ਕਿ ਹਾਲ ਹੀ ਵਿੱਚ Diljit Dosanjh ਦਾ ਪੂਣੇ ਮਹਾਰਾਸ਼ਟਰ ਦੇ ਵਿੱਚ Live Show ਲੱਗਿਆ, ਜਿਸ ਨੂੰ ਦੇਖਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਤੇ ਇਹ ਸ਼ੋਅ ਵੀ ਪੂਰੀ ਤਰ੍ਹਾਂ ਸੋਲਡ ਆਊਟ ਰਿਹਾ। ਤੇ ਇਸ Live Show ਵਿੱਚ ਖਾਸ ਗੱਲ ਇਹ ਸੀ ਕਿ ਇਸ Live Show ਦੀ ਇੱਕ ਕਲਿੱਪ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਸੋ ਆਓ ਤੁਹਾਨੂੰ ਪਹਿਲਾਂ ਇਹ ਕਲਿੱਪ ਦਿਖਾਉਂਦੇ ਹਾਂ।
13 साल से साथ में, 13 साल के बाद।
हैं?
13 साल भी साथ में है, 13 साल बाद।
13 साल साथ में है। है जी, ये राइट कह रहा है कि झूठ सच कह रहा है? सच कह रहा है। अच्छा ठीक है। 13 साल बाद आपने प्रपोज किया।
13 साल से ये दिन का इंतजार किया।
इस टाइम का। Very good.
ਸੋ ਜਿੱਦਾਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਕਿ Diljit Dosanjh ਦੇ Live Show ਦੇ ਵਿੱਚ ਇੱਕ ਮੁੰਡੇ ਵੱਲੋਂ ਇੱਕ ਕੁੜੀ ਨੂੰ ਪ੍ਰਪੋਜ਼ ਕਰ ਦਿੱਤਾ ਜਾਂਦਾ ਹੈ ਤੇ ਮੁੰਡੇ ਵੱਲੋਂ ਦੱਸਿਆ ਵੀ ਜਾਂਦਾ ਹੈ ਕਿ ਉਹ ਲਗਭਗ 13 ਸਾਲਾਂ ਤੋਂ ਇਸ ਦਿਨ ਦਾ ਇੰਤਜ਼ਾਰ ਕਰ ਰਿਹਾ ਸੀ ਕਿ ਕਦੋਂ ਕੁੜੀ ਉਸ ਨੂੰ ਹਾਂ ਕਰ ਦੇ, ਪਰ ਉਹ ਕਿਸੇ ਕਾਰਨ ਕਰਕੇ ਇੱਕ ਦੂਸਰੇ ਨੂੰ ਇਜ਼ਹਾਰ ਨਹੀਂ ਕਰ ਸਕੇ। ਪਰ Diljit Dosanjh ਉਹਨਾਂ ਨੂੰ ਸਟੇਜ ਤੇ ਬੁਲਾ ਕੇ ਪ੍ਰਪੋਜ਼ ਕਰਨ ਦਾ ਮੌਕਾ ਦਿੰਦੇ ਨੇ ਤੇ ਉਹਨਾਂ ਲਈ ਇਹ ਸਪੈਸ਼ਲ ਗਾਣਾ ਵੀ ਗਾਉਂਦੇ ਨੇ। ਤੇ ਤੁਸੀਂ ਵੀ ਦੇਖੋ ਇਹ ਪਿਆਰੀ ਜਿਹੀ ਮੂਮੈਂਟ।
ਦਿਲ ਨੂੰ ਤੇਰੇ ਨਾਲ ਕਿੰਨਾ ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ, ਉਹ ਕਈ ਵਾਰੀ ਦਿਲ ਨਾਲ ਕੀਤੀਆਂ ਸਲਾਵਾਂ ਮੈਂ। ਲੈ ਵੀ ਜ਼ੋਰਦਾਰ ਤਾੜੀਆਂ ਇਹਨਾਂ ਦੇ ਲਈ, ਇਹਨਾਂ ਨੇ ਪ੍ਰਪੋਜ਼ ਕੀਤਾ ਹੈ, ਜ਼ੋਰਦਾਰ ਤਾੜੀਆਂ ਇਹਨਾਂ ਲਈ।
13 साल से साथ में, 13 साल के बाद।
हैं?
13 साल भी साथ में है, 13 साल बाद।
13 साल साथ में है। है जी, ये राइट कह रहा है कि झूठ सच कह रहा है? सच कह रहा है। अच्छा ठीक है। 13 साल बाद आपने प्रपोज किया।
13 साल से ये दिन का इंतजार किया।
इस टाइम का। Very good. आप हमेशा खुश रहें और ਜੇ ਲੜਿਆ ਮੈਨੂੰ ਫੋਨ ਕरें। चल ध्यान रखी मेरा भी।
ਸੋ ਦੋਸਤੋ, Diljit Dosanjh ਦੀ ਇਹ Live Show ਦੀ ਮੂਮੈਂਟ ਤੁਹਾਨੂੰ ਕਿੱਦਾਂ ਲੱਗੀ, ਇਸ ਵੀਡੀਓ ਦੇ ਨੀਚੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਤੁਹਾਡੇ ਫੇਵਰਿਟ ਸਿੰਗਰ ਦਾ ਨਾਮ ਵੀ ਜਾਣ ਤੋਂ ਪਹਿਲਾਂ ਜਰੂਰ ਲਿਖ ਕੇ ਜਾਇਓ। ਧੰਨਵਾਦ।